Olympic 'ਚ ਇਸ ਵਾਰ hockey ਮੁੜ ਚਰਚਾ ਦੇ ਵਿੱਚ ਰਹੀ। ਗੋਲਡ ਤੋਂ ਖੁੰਝਿਆਂ ਨੇ ਕਾਂਸੀ ਦਾ ਤਗਮਾ ਜਿੱਤਿਆ, ਪਰ ਇੱਕ ਚਰਚਾ ਹੋਰ ਸੀ, ਸਾਬਤ ਸੂਰਤ ਖਿਡਾਰੀ Jarmanpreet Singh Bal, ਮਾਝੇ ਦੀ ਧਰਤੀ ਦਾ ਗੱਭਰੂ ਸਾਡੇ ਨਾਲ ਹੈ। ਭਾਜੀ, ਪਹਿਲਾਂ ਤੇ ਮੁਬਾਰਕਾਂ ਬਹੁਤ ਬਹੁਤ ਤੁਹਾਨੂੰ ਕਿ ਮੈਡਲ ਇਸ ਵਾਰ ਫਿਰ ਲਗਾਤਾਰ ਜਿੱਤ ਕੇ ਆਏ।
Thank you so much ਭਾਜੀ, ਕਿਉਂਕਿ ਮੈਡਲ ਲੈ ਕੇ ਆਉਣਾ ਬਾਰ-ਬਾਰ hockey ਦੇ ਵਿੱਚ ਬਹੁਤ ਵੱਡੀ ਗੱਲ ਆ।
ਅੱਛਾ, ਕਿਵੇਂ ਰਿਹਾ ਕਿ ਤੁਹਾਡੀ ਚਰਚਾ ਬਹੁਤ ਹੋਈ, ਭਾਵੇਂ ਕਿ ਕੈਪਟਨ ਦੀ ਚਰਚਾ ਤਾਂ ਹੁੰਦੀ ਹੈ ਸਰਪੰਚ ਦੀ, ਪਰ ਨਾਲ ਪੰਚਾਂ ਦੀ ਚਰਚਾ ਦੇ ਵਿੱਚ ਤੁਹਾਡਾ ਸਾਬਤ ਸੂਰਤ ਸਾਬਤ ਸੂਰਤ ਖਿਡਾਰੀ ਦੀ ਬਹੁਤ ਚਰਚਾ ਹੋਈ ਆ ਤੇ ਐਸਜੀਪੀਸੀ ਨੇ ਵੀ ਇਹ ਇਹਦੇ ਉੱਤੇ ਇਨੀਸ਼ੀਏਟਿਵ ਲੈਂਦਿਆਂ ਤੁਹਾਨੂੰ ਇਨਾਮ ਦਾ ਕਿਹਾ ਕਿ ਪੰਜ ਲੱਖ ਰੁਪਇਆ ਤੁਹਾਨੂੰ ਦਿੱਤਾ ਜਾਵੇਗਾ। ਕਿਵੇਂ ਲੱਗਦਾ ਹੈ ਕਿ ਇੱਕ hockey ਨੂੰ ਲੈ ਕੇ, ਖਿਡਾਰੀ ਨੂੰ ਲੈ ਕੇ, ਇੱਕ ਸਾਬਤ ਸੂਰਤ ਸਿੱਖੀ ਸਰੂਪ ਨੂੰ ਲੈ ਕੇ ਵੀ ਜਿਹੜੀ ਆ olympic ਦੇ ਵਿੱਚ ਬਹੁਤ ਚਰਚਾ ਹੋਈ ਇਸ ਵਾਰ?
ਬਿਲਕੁਲ ਜੀ ਬਿਲਕੁਲ, ਇੱਕ ਪਲੇਅਰ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਪਹਿਲਾਂ ਤਾਂ olympics ਵਿੱਚ ਖੇਡਣਾ ਹੀ ਬਹੁਤ ਮਾਣ ਵਾਲੀ ਗੱਲ ਹੁੰਦੀ ਆ। ਸੋ ਐਸ ਜੀ ਪੀ ਸੀ ਨੇ ਵੀ ਮਾਨ ਸਨਮਾਨ ਦੇਣ ਦੀ ਗੱਲ ਕੀਤੀ ਹੋਈ ਆ। ਸੋ ਮੈਂ ਸਾਰਿਆਂ ਨੂੰ ਧੰਨਵਾਦੀ ਕਰਦਾ ਕਿ ਇੰਨਾ ਪਿਆਰ ਬਖਸ਼ਿਆ ਉਹਨਾਂ ਨੇ।
ਉੱਥੇ ਦੇਖਦੇ ਸੀ ਸੋਸ਼ਲ ਮੀਡੀਆ ਜਦੋਂ ਜਰਮਨਪ੍ਰੀਤ ਤੇ ਜਰਮਨਪ੍ਰੀਤ ਹੁੰਦੀ ਸੀਗੇ, ਇੱਕ ਪਟਕਾ ਬੰਨ੍ਹ ਕੇ ਸਾਬਤ ਸੂਰਤ ਖਿਡਾਰੀ, ਕਈ ਵਾਰ ਤਾਂ ਇਹ ਵੀ ਹੁੰਦਾ ਨਾ, ਕਈ ਵਾਰ ਕੋਈ ਖਿਡਾਰੀ ਇਹ ਵੀ ਉਹਨੇ ਦਾੜਾ ਬੰਨ੍ਹ ਕੇ ਵੀ ਖੇਡ ਲੈਂਦੇ ਨੇ, ਤੇ ਇੱਕ ਵਾਰ ਖੁੱਲ੍ਹੇ ਦਾੜੇ ਪ੍ਰਕਾਸ਼ ਨਾਲ ਉਦੋਂ ਕੀ ਮਨ ਦੇ ਵਿੱਚ ਆਉਂਦਾ ਸੀ ਜਦੋਂ ਦੁਨੀਆ ਤੁਹਾਡੇ ਵੱਲ ਦੇਖਦੀ ਸੀ?
ਬਿਲਕੁਲ ਜੀ, ਉਦੋਂ ਉਸ ਟਾਈਮ 'ਤੇ ਇਹੀ ਮਨ 'ਚ ਹੁੰਦਾ ਕਿ ਆਪਣੇ ਦੇਸ਼ ਲਈ ਖੇਡੀਏ, ਮੈਡਲ ਲੈ ਕੇ ਆਈਏ। ਸੋ I think ਮੇਰੇ ਲਈ ਇਹ ਪ੍ਰਾਊਡ ਮੂਮੈਂਟ ਆ ਕਿ ਅਸੀਂ ਆਪਣੇ ਦੇਸ਼ ਲਈ ਮੈਡਲ ਲੈ ਕੇ ਆਏ ਹਾਂ ਔਰ ਸਰੂਪ ਵਿੱਚ ਰਹਿ ਕੇ ਮੈਨੂੰ ਇਸ ਮਾਣ ਮਿਲਿਆ ਇੰਨੀ ਵੱਡੀ ਜਗ੍ਹਾ 'ਤੇ। ਸੋ ਮੈਂ ਬਹੁਤ ਬਹੁਤ thank you ਕਰਦਾ ਇਸ ਚੀਜ਼ ਦਾ।
ਅੱਛਾ, ਕੋਈ ਦਿੱਕਤਾਂ ਚੁਣੌਤੀਆਂ ਵੀ ਆਉਂਦੀਆਂ ਨੇ ਜਦੋਂ ਇੱਦਾਂ ਜਾਂਦੇ ਆ, ਖੇਡਣ ਜਾਂਦੇ ਆ, ਜਾਂ ਕਿਸੇ ਕਈ ਵਾਰੀ ਸਿੱਖੀ ਸਰੂਪ ਨੂੰ ਲੈ ਕੇ ਵੀ?
ਨਹੀਂ ਜੀ ਨਹੀਂ, ਕੋਈ ਦਿੱਕਤ ਚੁਣੌਤੀ ਨਹੀਂ ਆਉਂਦੀ, ਕਿਉਂਕਿ ਸਾਰੇ ਸਗੋਂ ਸਾਰੇ ਤੁਹਾਡੀ ਰਿਸਪੈਕਟ ਕਰਦੇ ਇਸ ਚੀਜ਼ ਦੀ, ਕਿਉਂਕਿ ਆਪਣਾ ਹਰੇਕ ਇਨਸਾਨ ਜਿਹੜਾ ਵਾ ਤੁਹਾਡੇ ਧਰਮ ਦੀ ਜਾਂ ਆਪਣੇ ਧਰਮ ਦੀ ਰਿਸਪੈਕਟ ਕਰਦਾ। ਇਹਦੇ ਵਿੱਚ ਕੋਈ ਇੱਦਾਂ ਦੀ ਕੋਈ ਦਿੱਕਤ ਜਾਂ ਕੋਈ ਵੀ ਇੱਦਾਂ ਦੀ ਮੁਸ਼ਕਿਲ ਨਹੀਂ ਇਸ ਚੀਜ਼ ਨੂੰ ਆਈ, ਸਗੋਂ ਮਾਣ ਹੁੰਦਾ ਕਿ ਆਪਾਂ ਇੱਦਾਂ ਖੇਡੀਏ।
ਤੁਸੀਂ ਦੱਸ ਰਹੇ ਸੀ ਕਿ ਤੁਹਾਨੂੰ ਉੱਥੋਂ ਕੋਈ ਪ੍ਰਸ਼ੰਸਕ ਤੁਹਾਡੇ ਮਿਲੇ, ਉਹਨਾਂ ਨੇ ਪੁੱਛਿਆ ਵੀ ਤੁਹਾਡੇ ਦਾੜੇ ਬਾਰੇ, ਸਰਚ ਕੀਤਾ ਬਾਅਦ ਵਿੱਚ ਤੁਹਾਡੇ ਬਾਰੇ।
ਹਾਂਜੀ ਹਾਂਜੀ ਬਿਲਕੁਲ ਜੀ, ਮਿਲੇ ਸੀਗੇ, ਮੈਨੂੰ ਮੈਨੂੰ ਪੁੱਛਿਆ ਸੀ, ਮੈਂ ਉਹਨਾਂ ਨੂੰ ਦੱਸਿਆ ਸੀਗਾ। ਉਹਨਾਂ ਨੇ ਜਦੋਂ ਸਰਚ ਕੀਤਾ ਉਹਨਾਂ ਨੂੰ ਵੀ ਬਹੁਤ ਵਧੀਆ ਲੱਗਾ। ਸੋ ਇਹ ਖੁਸ਼ੀ ਮਿਲਦੀ ਹੈ ਜਦੋਂ ਆਪ ਤੁਹਾਨੂੰ ਆ ਕੇ ਕੋਈ ਇੱਦਾਂ ਪੁੱਛੇ ਇਸ ਚੀਜ਼ ਬਾਰੇ।
ਕੀ ਗੱਲਬਾਤ ਤੁਹਾਡੀ ਹੋਈ ਜਦੋਂ ਉਹਨਾਂ ਤੁਹਾਨੂੰ ਪੁੱਛਿਆ ਤੁਹਾਡੇ ਦਾੜੇ ਬਾਰੇ ਆ ਕੇ?
ਬਸ ਇਹੀ ਸਰੂਪ ਬਾਰੇ ਪੁੱਛਿਆ ਸੀਗਾ। ਸੋ ਮੈਂ ਉਹਨਾਂ ਨੂੰ ਦੱਸਿਆ ਕਿ ਅਸੀਂ ਇੱਦਾਂ ਮਤਲਬ ਕਿ ਅਸੀਂ ਇਸ ਕਮਿਊਨਿਟੀ ਤੋਂ ਬਿਲੋਂਗ ਕਰਦੇ ਹਾਂ। ਸੋ ਜਦੋਂ ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਇਸ ਚੀਜ਼ ਦਾ ਬਹੁਤ ਸਤਿਕਾਰ ਵੀ ਕੀਤਾ। ਹਰ ਇਨਸਾਨ ਸਤਿਕਾਰ ਕਰਦਾ ਇਸ ਚੀਜ਼ ਦਾ, ਭਾਵੇਂ ਕੋਈ ਵੀ ਹੋਵੇ, ਪਰ ਆਪਣੇ ਦੇਸ਼ ਲਈ ਖੇਡਣਾ ਹੀ ਸਭ ਤੋਂ ਵੱਡਾ ਸਤਿਕਾਰ ਹੁੰਦਾ ਇੱਕ ਪਲੇਅਰ ਲਈ।
ਸਿੱਖਾਂ ਲਈ ਸਰਬਉੱਚ ਸਥਾਨ ਹੈ ਅਕਾਲ ਤਖਤ ਸਾਹਿਬ, ਉੱਥੋਂ ਵੀ ਤੁਹਾਡੇ ਵਾਸਤੇ ਅਰਦਾਸ ਹੋਈ, ਤੁਹਾਡੀ ਪੂਰੀ ਟੀਮ ਲਈ ਅਰਦਾਸ ਹੋਈ, ਸਪੈਸ਼ਲ ਤੁਹਾਡੇ ਲਈ ਜਥੇਦਾਰ ਸਾਹਿਬ ਨੇ ਲਿਖਿਆ ਕਿ ਸਾਬਤ ਸੂਰਤ ਖਿਡਾਰੀ ਆ ਤਾਂ ਇਹਨਾਂ ਨੂੰ ਜਿਹੜਾ ਮਾਨ ਸਨਮਾਨ ਦੇਣਾ ਚਾਹੀਦਾ। ਇੱਕ ਸਿੱਖਾਂ ਦੇ ਸਰਬਉੱਚ ਸਥਾਨ ਤੋਂ ਅਜਿਹੀ ਅਰਦਾਸ ਹੋਣੀ ਕਿੰਨੇ ਕੁ ਮਾਣ ਵਾਲੀ ਤੁਹਾਨੂੰ ਲੱਗਦਾ ਇੱਕ ਗੱਲ ਹੈ ਤੁਹਾਡੇ ਲਈ?
I think ਇਹ ਤੋਂ ਵੱਡੀ ਮਾਣ ਵਾਲੀ ਗੱਲ ਕੋਈ ਹੈ ਹੀ ਨਹੀਂ ਕਿ ਇਸ ਦੇ ਇੰਨੀ ਵੱਡੀ ਤਖਤ ਤੋਂ ਤਖਤਾਂ ਤੋਂ ਸਾਨੂੰ ਮਾਨ ਸਨਮਾਨ ਮਿਲੇ। ਸੋ ਮੈਂ ਇਸ ਚੀਜ਼ ਦਾ ਬਹੁਤ Thank you ਕਰਦਾ ਵਾਂ ਜਥੇਦਾਰ ਸਾਹਿਬ ਦਾ ਕਿ ਉਹਨਾਂ ਨੇ ਮੇਰੇ ਲਈ ਅਰਦਾਸ ਅਤੇ ਸਾਡੀ ਟੀਮ ਲਈ ਅਰਦਾਸ ਕੀਤੀ ਹੈ। ਅਰਦਾਸਾਂ ਦੇ ਸਿਰ 'ਤੇ ਹੀ ਸਾਡੀ ਟੀਮ ਜਿੱਤੀ ਹੈ।
ਅੱਛਾ, ਜਿਹੜੇ ਨੌਜਵਾਨ ਹੋਰ ਅੱਗੇ ਖਿਡਾਰੀ ਆ ਰਹੇ ਆ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜਾਂ ਪੰਜਾਬ ਸਰਕਾਰ ਨੂੰ ਕੀ ਅਪੀਲ ਹੈ ਕਿ ਜਿਹੜੇ ਖਿਡਾਰੀ ਨੇ ਉਹ ਪੈਦਾ ਹੋਣ ਵੱਧ ਤੋਂ ਵੱਧ, ਤਾਂ ਕਿ ਨੌਜਵਾਨ ਨਸ਼ਿਆਂ ਤੋਂ ਦੂਰ ਜਾ ਸਕਣ, ਡਾਈਵਰਟ ਹੋ ਸਕਣ?
ਬਿਲਕੁਲ ਜੀ ਬਿਲਕੁਲ, ਇਹੀ ਅਪੀਲ ਆ ਸਾਰਿਆਂ ਨੂੰ ਕਿ ਆਪਣਾ ਨਸ਼ਿਆਂ ਤੋਂ ਦੂਰ ਰਹੋ, ਖੇਡ ਵੱਲ ਧਿਆਨ ਦਿਓ। ਕਿਸੇ ਵੀ ਕਿਸੇ ਵੀ ਸਪੋਰਟਸ ਵਿੱਚ ਤੁਸੀਂ ਹੈਗੇ ਆ, ਭਾਵੇਂ ਤੁਹਾਡੀ hockey ਵਿੱਚ ਆ ਜਾਂ ਕਿਸੇ ਹੋਰ ਗੇਮ ਕਰਦੇ ਆ ਜਾਂ ਐਜੂਕੇਸ਼ਨ ਕਰਦੇ ਆ, ਆਪਣਾ ਆਪਣੇ ਕਿੱਤੇ ਵੱਲ ਧਿਆਨ ਦਿਓ, ਆਪਣੇ ਕਰਮ ਵੱਲ ਧਿਆਨ ਦਿਓ, ਬਾਕੀ ਇਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਅਤੇ ਆਪਣੇ ਦੇਸ਼ ਦਾ, ਪੰਜਾਬ ਦਾ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ।
ਮਾਝੇ ਦੀ ਧਰਤੀ ਦੇ ਵਿੱਚ hockey ਨੂੰ ਕਿਵੇਂ ਤੁਸੀਂ ਦੇਖਦੇ ਹੋ?
ਮਾਝੇ ਦੀ ਧਰਤੀ ਕੀ, ਸਾਰੇ ਪੰਜਾਬ ਦੀ hockey ਬਹੁਤ ਤਕੜੀ ਆ, ਮਾਝੇ ਦੇ ਨਾਲ ਨਾਲ hockey ਵੀ ਬਹੁਤ ਤਕੜੀ, ਤੁਹਾਨੂੰ ਜਿੱਦਾਂ ਪਤਾ ਹੀ ਮਾਝੇ ਦੇ ਪਲੇਅਰ, ਬਟ ਉਹਦੇ ਨਾਲ ਸਾਰੇ ਪੰਜਾਬ ਦੀ, ਕਿਉਂਕਿ ਜਿਹੜੀ ਟੀਮ ਆ ਉਹ ਇੱਕ ਇੱਦਾਂ ਹੀ ਪਲੇਅਰਾਂ ਨਾਲ ਬਣਦੀ ਆ। ਸੋ ਸਾਨੂੰ ਇਸ ਚੀਜ਼ ਦਾ ਬਹੁਤ ਮਾਣ ਆ ਕਿ ਅਸੀਂ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕਰਦੇ ਹਾਂ।
ਅੱਛਾ, ਅੱਗੇ ਤੁਹਾਨੂੰ ਕਿਵੇਂ ਲੱਗਦਾ ਕਿ hockey ਨੂੰ ਉਭਾਰ ਦੇ ਵਿੱਚ ਕਿਵੇਂ ਲੈ ਕੇ ਜਾਇਆ ਜਾ ਸਕਦਾ? ਕਿਉਂਕਿ ਹੁਣ ਵੀ ਪਿਛਲੇ ਸਮੇਂ ਦੇ ਵਿੱਚ hockey ਦੇ ਵਿੱਚ ਉਭਾਰ ਆਇਆ, ਲਗਾਤਾਰ ਦੋ ਵਾਰ ਤੁਸੀਂ olympic ਜਿੱਤੇ ਹੋ।
ਬਿਲਕੁਲ, ਇੱਕ ਆਪਾਂ ਸਟਾਰਟ ਕਹਿ ਸਕਦੇ ਹਾਂ hockey ਦਾ ਕਿ hockey ਜਿਹੜੀ ਆਪਣੀ ਵਾਪਸ ਮੁੜੀ ਆ। ਸੋ I think ਆਪਾਂ ਨੂੰ ਹੋਰ ਸਰਕਾਰਾਂ ਨੂੰ ਇਸ ਚੀਜ਼ ਦੇ ਉੱਤੇ ਕੰਮ ਕਰਨ ਦੀ ਔਰ ਅੱਗੇ ਵਧਾਉਣ ਦੀ ਲੋੜ ਆ, ਤਾਂ ਜੋ ਹੋਰ ਅੱਗੇ ਪਲੇਅਰ ਆ ਸਕਣ।
ਤੁਹਾਨੂੰ ਲੱਗਦਾ ਕਿ ਇਹ ਵੀ ਨੌਜਵਾਨਾਂ ਲਈ ਖਾਸ ਹੋਵੇਗਾ ਜਾਂ ਉਹਨਾਂ ਨੂੰ ਖੇਡਾਂ ਦੇ ਵੱਲ ਪ੍ਰੇਰਿਤ ਕਰਦਾ ਹੋਵੇਗਾ, ਜਦੋਂ ਪੀਐਮ ਨੇ ਤੁਹਾਡੇ ਨਾਲ ਗੱਲ ਕੀਤੀ, ਜਦੋਂ ਸੀਐਮ ਨੇ ਕੀਤੀ, ਤਾਂ ਅੱਜ ਸੀਐਮ ਤੁਹਾਡਾ ਸਨਮਾਨ ਵੀ ਕਰ ਰਹੇ ਨੇ?
ਬਿਲਕੁਲ ਬਿਲਕੁਲ, ਇੱਕ ਪਲੇਅਰ ਲਈ ਬਹੁਤ ਵੱਡੀ ਗੱਲ ਹੁੰਦੀ ਜਦੋਂ ਉਹਨਾਂ ਦੇ ਇੱਕ ਟੀਮ ਲਈ, ਇੱਕ ਪਲੇਅਰਾਂ ਲਈ ਬਹੁਤ ਵੱਡੀ ਗੱਲ ਹੁੰਦੀ ਜਦੋਂ ਉਹਨਾਂ ਦੇ ਪੰਜਾਬ ਦੇ ਜਾਂ ਦੇਸ਼ ਦੇ ਆਪਣੇ ਜਿਹੜੇ ਮੇਨ ਮੁੱਖਦਾਰ ਨੇ, ਜਿੱਦਾਂ ਕਿ ਪੀਐਮ ਸਾਹਿਬ ਜਾਂ ਸੀਐਮ ਸਾਹਿਬ, ਤੁਹਾਡੀ ਸਪੋਰਟ ਕਰਨ, ਤੁਹਾਨੂੰ ਮੈਸੇਜ ਕਰਨ ਜਾਂ ਫੋਨ ਕਰਨ ਵੀ ਤੁਹਾਨੂੰ ਹੋਰ ਉਤਸ਼ਾਹਿਤ ਕਰਨ ਕਿ ਅੱਗੇ ਵੱਧ ਕੇ ਖੇਡੋ ਦੇ ਜਿੱਤ।
ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਗੱਲਬਾਤ ਹੋਈ ਜਦੋਂ ਤੁਹਾਨੂੰ ਮਿਲੇ ਉੱਥੇ ਲਾਲ ਕਿਲ੍ਹੇ?
ਬਿਲਕੁਲ ਜੀ ਬਿਲਕੁਲ, ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਬਹੁਤ ਮਾਨ ਸਨਮਾਨ ਦਿੱਤਾ, ਉਹਨਾਂ ਨੇ ਹੋਰ ਅੱਗੇ ਵਧਣ ਦੀ ਸਾਨੂੰ ਪ੍ਰੇਰਨਾ ਦਿੱਤੀ। ਸੋ ਸਾਡੇ ਲਈ ਬਹੁਤ ਮਾਣ ਵਾਲੀ ਗੱਲ।
hockey ਦਾ ਭਵਿੱਖ ਅੱਗੇ ਕੀ ਦੇਖਦੇ ਹੋ ਦੇਸ਼ ਦਾ?
hockey ਦਾ ਭਵਿੱਖ ਅਸੀਂ ਨਹੀਂ, ਤੁਸੀਂ ਦੇਖੋ, <laughs> ਤੁਹਾਨੂੰ ਦੇਖ ਹੀ ਰਿਹਾ ਵਾ ਕਿ hockey ਦਾ ਭਵਿੱਖ ਕੀ ਆ। hockey ਵੱਧ ਰਹੀ ਹੈ, ਅੱਗੇ ਵਧੂਗੀ ਵੀ, ਮਹਾਰਾਜ ਕਿਰਪਾ ਰੱਖੇ ਅਤੇ ਚੜ੍ਹਦੀ ਕਲਾ ਬਖਸ਼ੇ ਇੱਦਾਂ ਹੀ, ਅਤੇ ਬਸ ਇਹੀ ਤਾਂ।
ਤੁਸੀਂ ਕਿਹਾ ਸੀ ਗੁਰੂ ਰਾਮਦਾਸ ਦੀ ਧਰਤੀ ਦੇ ਨਤਮਸਤਕ ਹੋ ਗਏ, ਇੱਥੋਂ ਹੀ ਸਾਰਾ ਕੁਝ ਮਿਲਿਆ ਸਾਨੂੰ।
ਬਿਲਕੁਲ ਜੀ ਬਿਲਕੁਲ, ਪਰਮਾਤਮਾ ਹੀ ਦੇਣ ਵਾਲੇ ਆ, ਬਾਕੀ ਤੇ ਸਾਰੀਆਂ ਗੱਲਾਂ ਹੀ ਆ, ਸਾਰੀ ਜਗ੍ਹਾ ਪਰਮਾਤਮਾ ਖਲੋਤੇ ਹੋਏ ਆ ਅਤੇ ਚੜ੍ਹਦੀ ਕਲਾ ਮਹਾਰਾਜ ਦਾ ਇੱਦਾਂ ਆਸ਼ੀਰਵਾਦ ਰਵੇ ਸਾਡੇ ਨਾਲ। Thank you.
ਤਾਂ ਬਿਲਕੁਲ Jarmanpreet Singh Bal, ਮਾਝੇ ਦੀ ਧਰਤੀ ਦਾ ਉਹ ਗੱਭਰੂ ਜਿਹੜਾ ਜਿਹੜਾ ਡਿਫੈਂਸ ਲਾਈਨ ਦੇ ਵਿੱਚ ਖੇਡਦਾ ਏ, ਤਾਂ ਉਹਨਾਂ ਕਿਹਾ ਕਿ ਸਾਰਾ ਕੁਝ ਸਾਨੂੰ ਗੁਰੂਆਂ ਤੋਂ ਹੀ ਮਿਲਿਆ ਏ, ਤਾਂ ਉਹਨਾਂ ਨੂੰ ਹੀ ਸਮਰਪਿਤ ਆ ਸਾਡੀ hockey. ਫਿਲਹਾਲ ਦਿਓ ਇਜਾਜ਼ਤ, ਕੈਮਰਾਮੈਨ ਜਗਰੂਪ ਸਿੰਘ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, my punjabi TV, Chandigarh.